ਅੱਜ ਪੈਂਦਾ ਜੇ ਮੀਂਹ, ਪੜਾਕੇ ਪੜਾਕੇ ਪੈਂਦੇ ਨੇ ਅੱਜ ਫਿਰ। ਪਾਣੀ ਪਾਣੀ ਕਰਤਾ ਹੈ ਗਲੀ ਵਿੱਚ।
ਆ ਗਿਆ। ਤੇਜ਼ ਹੋਈ ਬੜੀ ਆ।
ਪੂਰੇ ਨਜ਼ਾਰੇ ਬੰਨ੍ਹੇ ਪਏ ਨੇ। ਏਸੀ ਹੋ ਗਏ ਨੇ ਬੰਦ। ਚੱਕੋ ਪਰੌਂਠਾ, ਚੱਕੋ ਨਜ਼ਾਰੇ ਮੀਂਹ ਦੇ, ਲਓ ਨਜ਼ਾਰੇ।
ਇਹ ਮੈਂ ਆਪਣੇ ਆਟਾ ਪਿਸਾਉਣ ਆਇਆ ਸੀ ਆਟਾ ਚੱਕੀ ਤੇ। ਤੇ ਬਾਹਰ ਦਾ ਦ੍ਰਿਸ਼ ਆ, ਵੇਖੋ, ਬਾਰਿਸ਼ ਦੇ ਨਾਲ ਜਲਮਗਨ ਹੋਇਆ ਪਿਆ। ਚਲੋ ਇੱਕ ਗੱਲ, ਗਰਮੀ ਤੋਂ ਰਾਹਤ ਮਿਲ ਗਈ ਆ। ਚੱਕੀ ਚੈੱਕ ਕਰੋ, ਆਟਾ ਪਿਸ ਰਿਹਾ ਹੈ। ਮੁੰਡੇ ਲੱਗੇ ਨੇ ਆਟਾ ਪੀਸਣ। ਉਹ ਸਾਹਮਣੇ ਚੈੱਕ ਕਰੋ, ਆਟਾ ਪਿਸਦਾ ਪਿਆ ਜ਼ੋਰਾਂ ਤੇ ਕੰਮ। ਮਿਹਨਤ ਚੈੱਕ ਕਰੋ ਨੌਜਵਾਨ ਦੀ। ਆਹ ਆਪਣਾ ਬੋਰਾ ਆਹ ਅੱਗੇ ਚੈੱਕ ਕਰੋ ਤੁਸੀਂ, ਨਜ਼ਾਰੇ ਬੱਝੇ ਪਏ ਆ। ਬਾਰਿਸ਼ ਨੇ ਜਲਮਗਨ ਕਰਤਾ ਕੰਮ ਪੂਰਾ ਖਿੱਚ ਰੱਖਿਆ। ਹੁਣ ਅਸੀਂ ਜਾਵਾਂਗੇ। ਆਟਾ ਮੈਂ ਰੱਖ ਕੇ ਪਿੱਛੇ ਆ ਗਿਆ ਵਾਂ। ਅੱਗੇ ਮੈਨੂੰ ਰਸਤੇ ਰੁਕਣੇ ਪੈ ਗਿਆ ਵਾ ਕਿ ਬਾਰਿਸ਼ ਬਹੁਤ ਤੇਜ਼ ਹੋ ਗਈ ਆ ਤੇ ਆਟਾ ਪਿੱਛੇ ਗਿੱਲਾ ਹੋ ਸਕਦਾ ਸੀ। ਆਹ ਵੇਖੋ, ਮੈਂ ਵੇਟ ਕਰ ਰਿਹਾ ਕਿਉਂਕਿ ਬਾਰਿਸ਼ ਨੇ ਮੈਨੂੰ ਗਿੱਲਾ ਕਰ ਦੇਣਾ ਸੀ, ਆਟੇ ਨੇ ਸਾਰਾ ਗਿੱਲਾ ਹੋ ਜਾਣਾ ਸੀਗਾ। ਆਹ ਚੈੱਕ ਕਰੋ ਪਿੱਛੇ ਆਟਾ, ਉਹ ਬੋਰਾ ਮੇਰੇ ਪਿੱਛੇ ਪਿਆ ਆਟੇ ਵਾਲਾ। ਇਹ ਰੁਕ ਗਿਆ ਮੈਂ ਇੱਥੇ ਰਾਹ ਵਿੱਚ। ਆਹ ਵੇਖੋ, ਆਹ ਹੁਣ ਮੈਂ ਬਾਰਿਸ਼ ਘਟ ਗਈ, ਮੈਂ ਚੱਲਾਂ ਘਰ ਨੂੰ। ਮੀਟਰ 20,000 ਚੱਲ ਗਿਆ। ਇੱਥੋਂ ਹੁਣ ਮੈਂ ਇੱਥੋਂ ਕਿੱਕ ਮਾਰ ਕੇ ਨਿਕਲ ਜਾਣਾ ਘਰ ਨੂੰ। ਆਹ ਮੈਂ ਪੁੱਜ ਗਿਆ ਘਰ ਆਪਣੇ, ਮੋਟਰਸਾਈਕਲ ਲਾ ਤਾ ਸਟੈਂਡ ਤੇ। ਚਲੋ ਜੀ ਅੰਦਰ। ਫਿਰ ਇੱਕ ਵਾਰੀ ਬਾਹਰ ਚੈੱਕ ਕਰ ਲਈਏ, ਬਾਰਿਸ਼ ਫੇਰ ਬਹੁਤ ਜ਼ਿਆਦਾ ਤੇਜ਼ ਹੋ ਗਈ ਆ। ਆਹ ਡਿਸ਼ ਵੀ ਚੈੱਕ ਕਰੋ ਸਾਹਮਣੇ ਗੁਆਂਢੀਆਂ ਦਾ। ਬਾਰਿਸ਼ ਬੱਲੇ ਬੱਲੇ ਬੱਲੇ, ਮੀਂਹ ਨੇ ਧੰਨ ਧੰਨ ਕਰਾ ਤੀ ਆ। ਗਲੀਆਂ 'ਚ ਪਾਣੀ ਜਮ੍ਹਾਂ ਹੋ ਗਿਆ ਆ। ਚੱਲ ਭਾਈ, ਅੱਜ ਦਾ ਦਿਨ ਗਿਆ। ਨਹੀਂ।